ਕਹਿੰਦਾ ਕੋਈ ਵਜਾਉਂਦਾ ਟੱਲੀਆਂ ਤੇ ਕੋਈ ਵਜਾਉਂਦਾ ਟੱਲ, ਸਾਰੀਆਂ ਗੱਲਾਂ ਬੰਦ ਕਰ ਦਿਓ ਤੇ ਮੇਰੀ ਸੁਣ ਲਓ ਗੱਲ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਕਾਲੇਕੇ। ਅੱਜ ਆਪਾਂ ਪਿੰਡ ਕਾਲੇਕੇ ਦੇ ਬਰਨਾਲਾ ਦਾਣਾ ਮੰਡੀ ਦੇ ਵਿੱਚ ਹਨਾ, ਇੱਧਰ ਤੁਸੀਂ ਨਿਗਾਹ ਮਾਰ ਸਕਦੇ ਹੋ, ਕਾਲੇਕੇ ਪਿੰਡ ਦੀ ਦਾਣਾ ਮੰਡੀ ਆ ਗਈ ਜੀ। ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਖੜੇ ਆਪਾਂ ਹਨਾ। ਮਲਕੀਤ ਸਿੰਘ ਨਿੱਕਾ ਜਿਨ੍ਹਾਂ ਨੇ ਇਹ ਫੈਕਟਰੀ ਬਣਾਈ ਹੈ ਜੀ। ਆਪਾਂ ਬੋਰਡ ਇੱਕ ਵਾਰੀ ਚੱਲ ਤੁਹਾਨੂੰ ਦਿਖਾ ਦਿੰਦੇ ਆ, ਗੁਰੂ ਕਿਰਪਾ ਫਰਨੀਚਰ ਹਾਊਸ ਹੈ। ਵੈਸੇ ਇਹ ਥੋੜਾ ਜਿਹਾ ਗਲਤ ਨਾਮ ਹੋ ਗਿਆ ਸੀਗਾ, ਇਹ ਚੇਂਜ ਕਰਵਾਉਣਾ ਬੋਰਡ। ਸੋ ਇੱਥੇ ਆਪਾਂ ਖੜੇ ਆ ਜੀ। ਇੱਧਰ ਜੇ ਆਪਾਂ ਗੱਲ ਕਰੀਏ ਹਨਾ, ਨਵੀਂ ਦੁਕਾਨ ਹੈ ਬਿਲਕੁਲ, ਬਹੁਤ ਹੀ ਜ਼ਿਆਦਾ ਖੁਸ਼ੀਆਂ ਵਾਲਾ ਦਿਨ ਹੈ ਪਿੰਡ ਕਾਲੇਕਿਆਂ ਦੇ ਵਿੱਚ। ਜਿਵੇਂ ਆਪਾਂ ਕਹਿੰਦੇ ਵੀ ਤਰੱਕੀ ਦੀ ਰਾਹ ਤੇ ਚੱਲਿਆ ਹੋਇਆ ਪਿੰਡ ਹੈ। ਇਸ ਪਾਸੇ ਜਿਹੜਾ ਹੈਗਾ ਗਾ ਸ਼ੋਰੂਮ ਹੈ ਜਿਹੜਾ ਤਿਆਰ ਹੋ ਰਿਹਾ, ਜਿੱਥੇ ਤੁਹਾਨੂੰ ਹਰ ਇੱਕ ਪ੍ਰਕਾਰ ਦਾ ਫਰਨੀਚਰ ਤਿਆਰ ਮਿਲੂਗਾ, ਬਿਲਕੁਲ ਪਿਓਰ ਤੇ ਓਰੀਜਨਲ ਕਹਿਣ ਦਾ ਦਾਅਵਾ ਕਰਦੇ ਨੇ ਮਲਕੀਤ ਸਿੰਘ ਨਿੱਕਾ ਜੀ। ਲੱਕੜ ਤੁਸੀਂ ਦੇਖ ਸਕਦੇ ਹੋ, ਚਿਣੀਆਂ ਪਈਆਂ ਨੇ ਲੱਕੜਾਂ ਹਨਾ। ਅੰਦਰ ਫੈਕਟਰੀ ਨਵੀਂ ਹੈ ਬਿਲਕੁਲ, ਸਟਾਰਟਿੰਗ ਕੰਮ ਹੈ। ਤੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਤੇ ਤਿਆਰੀ ਹੋ ਰਹੀ ਹੈਗੀ ਫੈਕਟਰੀ ਦੀ ਸਾਰੀ ਦੀ, ਦਰਵਾਜ਼ਾ ਫੈਕਟਰੀ, ਹਰ ਇੱਕ ਪ੍ਰਕਾਰ ਦਾ ਇੱਥੇ ਜਿਹੜਾ ਕੰਮ ਹੈ, ਕਿਚਨ ਵਗੈਰੇ ਦਾ ਜਾਂ ਆਪਾਂ ਕੋਠੀਆਂ ਨਵੀਆਂ ਪਾਉਂਦੇ ਆ ਹਨਾ, ਉਹਨਾਂ ਦੇ ਜਿਹੜਾ ਹੈਗਾ ਗਾ ਦਰਵਾਜ਼ੇ ਦਰਵੂਜ਼ਿਆਂ ਦਾ ਕੰਮ ਆ ਜਿਹੜਾ ਸਾਰਾ ਹੋਊਗਾ। ਬਾਕੀ ਆਪਾਂ ਮਿਸਤਰੀ ਸਾਹਿਬ ਨਾਲ ਕਰਦੇ ਆ ਗੱਲ। ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ, ਲੱਗੇ ਪਏ ਨੇ, ਸਵੇਰ ਸਵੇਰ ਦਾ ਟਾਈਮ ਹੈ ਤੇ ਮੇਲਾ ਵੀ ਆਉਂਦਾ ਨੇੜੇ ਕਾਲੇਕੇ ਪਿੰਡ ਦਾ। ਉਸ ਤੋਂ ਇੱਥੇ ਤੁਸੀਂ ਜ਼ਰੂਰ ਇੱਕ ਵਾਰੀ ਮਾਰਿਓ ਗੇੜਾ ਤੇ ਦੇਖ ਕੇ ਜ਼ਰੂਰ ਜਾਇਓ। ਆਪਾਂ ਕਰਦੇ ਹਾਂ ਗੱਲਬਾਤ। ਮਿਸਤਰੀ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਹੈ, ਠੀਕ ਠਾਕ ਹੋ?
ਹਾਂ, ਬਹੁਤ ਵਧੀਆ ਜੀ, ਠੀਕ ਠਾਕ ਜੀ।
ਅੱਛਾ, ਲੱਗੇ ਪਏ ਹੋ ਫਿਰ ਹੈ?
ਹਾਂਜੀ ਹਾਂ, ਚੱਲੀ ਜਾਂਦਾ, ਤੜਕੇ ਸੁਨੇਹੀ ਲੱਗ ਜਾਂਦਾ ਜੀ ਫਿਰ ਕੰਮ।
ਬਿਲਕੁਲ ਜੀ ਬਿਲਕੁਲ, ਕੰਮ ਤਾਂ ਜ਼ਰੂਰੀ ਹੈ।
ਹਾਂਜੀ ਹਾਂ।
ਪਹਿਲਾਂ ਤਾਂ ਜੀ ਮੁਬਾਰਕਾਂ, ਵਧਾਈਆਂ ਤੁਹਾਨੂੰ ਨਵੀਂ ਫੈਕਟਰੀ ਦੀਆਂ ਹਨਾ। ਤੇ ਜਿਹੜਾ ਕੰਮ ਕੀਤਾ ਪਿੰਡ ਕਾਲੇਕਿਆਂ ਦੇ ਵਿੱਚ ਤੁਸੀਂ, ਬਹੁਤ ਸੋਹਣਾ ਕੰਮ ਹੈ ਜੀ, ਬਹੁਤ ਵਧੀਆ ਕੰਮ ਹੈ। ਇੱਧਰ ਨਹੀਂ ਤਾਂ ਇੱਕ ਮੰਡੀ ਦਾ ਕਰਕੇ ਨਾ ਖੁੱਲੀ ਜਗ੍ਹਾ ਆ ਗਈ ਇੱਧਰ।
ਪੂਰੇ ਕੁਝ ਖੜਾਉਣ ਵਾਸਤੇ ਕੁਝ ਵੀ ਆਪਾਂ ਜੀ ਜਿੰਨਾ ਮਰਜ਼ੀ ਲੋਡ ਕਰਕੇ ਖੜਾਉਣਾ।
ਬੇਸ਼ੱਕ ਦੀ ਟਰੱਕ ਭਰ ਲਓ ਇੱਥੇ ਖੜਾ ਕੇ ਤੁਸੀਂ।
ਸ਼ੈੱਡ ਪਈ ਜਾਂਦਾ ਜੀ ਕੋਲੇ ਵੀ, ਆਪਾਂ ਲੋਡ ਕਰਕੇ ਇੱਥੇ ਖੜਾ ਸਕਦੇ ਹਾਂ ਜੀ ਅਸੀਂ। ਤਿਆਰ ਛੇਤੀ, ਬਹੁਤ ਛੇਤੀ ਹੋ ਜੂ ਤਿਆਰੀ ਆਪਾਂ। ਤੇ ਬਾਕੀ ਸਿਰੇ ਜੀ ਆਪਣਾ ਜਿਹੜਾ ਕੰਮ ਆ ਗਿਆ ਇਹ ਵੀ ਆਪਾਂ 38 ਸਾਲ ਹੋ ਗਏ ਸਾਨੂੰ ਕੋਠੀਆਂ 'ਚ ਘਰਾਂ 'ਚ ਕੰਮ ਕਰਦੇ ਨੂੰ ਆਪਾਂ ਨੂੰ।
ਅੱਛਾ, ਪਹਿਲਾਂ ਤਾਂ ਊਂ ਲੋਕ ਮਤਲਬ ਘਰਾਂ 'ਚ ਜਾ ਕੇ ਕੰਮ ਕਰਦੇ ਸੀ।
ਕੰਮ ਕਰਦੇ ਤੇ ਆਲੇ ਦਾ ਸਮਾਨ ਹੁੰਦਾ ਤੇ ਆਪਾਂ ਲੇਬਰ ਲੈਂਦੇ ਸੀਗੇ। ਬਹੁਤ ਕੋਠੀਆਂ ਤਗੜੀਆਂ ਤਗੜੀਆਂ ਕੋਠੀਆਂ ਹੋਈਆਂ ਹੁੰਦੀਆਂ ਨੇਗੀਆਂ। ਸਾਰੇ A to Z ਲੱਕੜ ਦੀ ਪੌੜੀ ਹੋਈ, ਕੱਪ ਬੋਰਡ, LCD ਹੋਈ, ਦਰਵਾਜ਼ੇ ਹੋਏ, ਸਾਰਾ ਜਿੰਨਾ ਸੋ ਸਾਗਵਾਨ ਦਾ ਸਮਾਨ ਆ, ਸਾਰਾ A to Z ਕੰਮ ਕਰਦੇ ਤੇ ਆਪਾਂ ਜੀ। ਹੁਣ ਯੁੱਗ ਥੋੜਾ ਬਦਲ ਚੁੱਕਿਆ ਜੀ ਹੁਣ। ਯੁੱਗ ਬਦਲ ਚੁੱਕਿਆ ਵੀ ਆਪਾਂ ਰੈਡੀਮੇਡ ਵੀ ਇੰਨਾ ਚਿਰ ਆਪਾਂ ਘਰੇ ਲਵਾਵਾਂਗੇ ਵੀ ਆਪਾਂ ਤਿਆਰ ਕਰਨਾ।
ਕਾਹਲੀ ਹੋ ਗਈ ਲੋਕਾਂ ਨੂੰ ਵੀ ਫਟਾਫਟ ਜੀ ਕੋਠੀ ਪਾਈ ਆ, ਮੁੰਡੇ ਦਾ ਵਿਆਹ ਕਰਨਾ, ਦਰਵਾਜ਼ੇ ਚਾੜ੍ਹ ਦਈਏ।
ਕਾਹਲੇ ਤੋਂ ਕਾਹਲਾ ਹੁੰਦਾ ਜੀ, ਕਾਹਲੇ ਤੋਂ ਕਾਹਲਾ ਹੁੰਦਾ ਹੁਣ ਜ਼ਿਆਦੇ ਵੀ ਅਗਲਾ ਕਹਿੰਦਾ 2 ਦਿਨਾਂ ਚ ਲਾ ਦਈਏ।
ਲਾ ਦਈਏ।
ਆਰਡਰ ਆਏ ਨੇ, ਕਹਿੰਦੇ 2 ਦਿਨਾਂ ਚ ਅਸੀਂ ਬਰਾਤ ਬਹਾਉਣੇ, 11 ਤਰੀਕ ਨੂੰ ਲਾਉਣੇ, ਅੱਜ ਜੜ ਕੇ ਆਉਣੇ ਦੀ ਇਹ।
ਉਹੀ ਗੱਲ ਆ ਭਾਈ, ਜਦੋਂ ਵਿਆਹ ਵਾਲਾ ਘਰ ਹੁੰਦਾ ਹੈ, ਉੱਥੇ ਮੰਨ ਕੇ ਚੱਲੋ ਵੀ ਰੰਗ ਵਾਲੇ ਵੀ ਆ ਜਾਂਦੇ ਨੇ, ਚਿਣਾਈ ਵਾਲੇ ਵੀ ਆ ਜਾਂਦੇ ਨੇ, ਫਿਰ ਅਗਲਾ ਕਹਿੰਦਾ ਲੱਕੜ ਦਾ ਜਿਹੜਾ ਝੰਜੜਖਾਨਾ ਆਪਾਂ ਫੈਕਟਰੀ 'ਚ ਹੀ ਆਰਡਰ ਦੇ ਦਈਏ ਵੀ ਭਾਈ ਉੱਥੇ ਹੀ ਤਿਆਰ ਕਰ ਦਿਓ ਤੁਸੀਂ।
ਤਿਆਰ ਕਰ ਦਿਓ। ਪਰ ਜਿਹੜਾ ਆਪਣਾ ਕੰਮ ਆ, ਇਹ ਇੱਕ ਤਾਂ ਓਰੀਜਨਲ ਬੋਰਡ ਹੋਣਗੇ।
ਅੱਛਾ, ਆਹ ਬੋਰਡ ਹੈ ਜਿਵੇਂ ਮਿਸਤਰੀ ਸਾਹਿਬ ਨਾਲ ਨਾਲ ਆਪਾਂ ਦੱਸੀ ਚੱਲੀਏ, ਹੈ ਨਾ?
ਹਾਂ, ਪੂਰਾ ਫੁੱਲ ਵਾਟਰਪ੍ਰੂਫ ਬੋਰਡ ਆ ਜੀ 710 ਗ੍ਰੇਡ ਦਾ। ਪਰ ਆਪਾਂ MR board ਲਾਇਆ ਨਹੀਂ ਮੈਂ ਅੱਜ ਤੱਕ।
ਅੱਛਾ।
ਜਿਹੜਾ ਸਨਮਾਈਕਾ 1 ਐਮ ਦੀ ਸ਼ੀਟ ਲੱਗ ਰਹੀ ਹੈ ਅੰਦਰ ਵੀ, ਬਾਹਰੇ ਵੀ।
ਅੱਛਾ, ਅੱਛਾ, ਅੱਛਾ।
ਫਿਟਿੰਗ ਵੀ ਅਸੀਂ, ਮੇਰੇ ਕੋਲ ਬੰਦੇ ਨੇ ਜਿਹਨਾਂ ਨੇ ਅਸੀਂ ਕੰਮ ਕਰਕੇ ਆਉਣੇ ਆ, ਫੁੱਲ ਦਿਹਾੜੀ ਦਿੰਦੇ ਉਹਨਾਂ ਨੂੰ ਵੀ। ਪਰ ਜੇ ਕਿਸੇ ਨੇ ਆਪ ਕਰਾਉਣਾ ਹੋਵੇ, ਉਹ ਵੀ ਕਰਵਾ ਸਕਦਾ, ਕੋਈ ਇਤਰਾਜ਼ ਨਹੀਂ। ਮਿਣ ਕੇ ਲਿਆ ਕੇ ਅਸੀਂ ਆਪਦੇ ਹੱਥੀਂ ਲਿਆਵਾਂਗੇ, ਬਣਾ ਕੇ ਦੇ ਦਾਂਗੇ। ਜੇ ਕਿਸੇ ਨੇ ਚੜਾਉਣੇ, ਅਸੀਂ ਲੇਬਰ ਕੱਟ ਚੱਕ ਦਿਆਂਗੇ। ਪਰ ਬਾਕੀ ਗੋਡਿਆਂ 'ਚ ਆਪਦੀ ਲੱਕੜ ਮੈਨੂੰ 38 ਸਾਲ ਹੋ ਗਏ ਲਾਉਂਦਿਆਂ ਨੂੰ, ਰੀਜਨਲ ਲੱਕੜ ਹੈ। ਪਰ ਜੀ ਇੰਪੋਰਟਡ ਕੈਲਾਂ ਨੇ, ਦੇਸੀ ਕੈਲਾਂ ਨੇ, ਅਸੀਂ ਨਹੀਂ ਲਾਉਂਦੇ ਉਹ। ਅਸੀਂ ਨਾਂ ਕਮਾਉਣਾ ਆਪਾਂ ਨੇ, ਪੈਸਾ ਨਹੀਂ, ਨਾਂ ਕਮਾਉਣਾ ਹੈ। ਉਹ ਜੰਮੂ ਦੀ ਕੈਲ ਪਈ ਹੈ ਰੀਜਨਲ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਆਪਾਂ ਪੈਸਾ ਨਹੀਂ ਕਮਾਉਣਾ, ਲੋਕਾਂ ਨੂੰ ਕੁਆਲਿਟੀ ਦਿਖਾਉਣੀ ਹੈ। ਅੱਛਾ, ਇਹ ਕਿਹੜੀ ਲੱਕੜ ਹੈ ਜੀ ਫਿਰ?
ਆ ਜਾਓ, ਜੰਮੂ ਦੀ ਕੈਲ ਆਈ ਇਹ।
ਆ ਜਾਓ ਵੀ ਦੋਸਤੋ, ਆਪਾਂ ਦਿਖਾਈਏ, ਆਪਾਂ ਨਾਂ ਜ਼ਰੂਰ ਸੁਣਿਆ, ਪਰ ਪਹਿਚਾਣ ਵੀ ਕਰ ਲਿਓ ਭਾਈ।
ਇਹ ਅਸੀਂ ਪੱਲੇ ਵੀ ਬਣਾਉਣੇ ਜੀ ਆਪ।
ਅੱਛਾ, ਇਹ ਜੰਮੂ ਦੀ ਕੈਲ ਕਹਿੰਦੇ ਨੇ ਇਹਨੂੰ।
ਇਹ ਪੜਤਲ ਕੈਲ ਹੈ ਜੀ, ਇਹ ਢਾਂਚੇ ਬਣਾ ਕੇ, ਪਲਾਈਆਂ ਲਾ ਕੇ ਉੱਤੇ ਸਨਮਾਈਕਾ ਜਮਾਉਣਾ ਵੀ ਪੱਲੇ ਕਬਜੇ ਨਹੀਂ ਧੱਕੇ ਆਂਦੇ।
ਠੀਕ ਹੈ।
ਹਲਕਾ ਪੱਲਾ ਹੋ ਜਾਂਦਾ ਹੈ। ਇਹਦੇ ਨਾਲ ਜ਼ਿੰਦਗੀ ਭਰ ਲੋਕੂਗਾ ਨਹੀਂ। ਜਿਹੜੇ ਬਾਕੀ ਸਾਰੇ ਆਹ ਜੰਮੂ ਦੀ ਕੈਲ ਆ ਗਈ ਜੀ ਨਾਲ।
ਠੀਕ ਹੈ ਜੀ, ਦੇਖ ਲਓ ਵੀ ਦੋਸਤੋ।
11 ਇੰਚੀ ਹੈ, ਵਿਚਾਲ ਦੀ ਚੀਰ ਪਾ ਕੇ ਦੋ ਫਰੇਮਾਂ ਬਣਾਉਣੇ 5.25 ਇੰਚੀ।
ਠੀਕ ਹੈ।
ਨਹੀਂ, 8 ਇੰਚੀ ਤੇ 7 ਇੰਚੀ ਤੇ ਚੀਰ ਮਾਰ ਕੇ ਦੋ ਫਰੇਮਾਂ ਬਣਾ ਦਿੰਦੇ ਆ। 9 ਇੰਚੀ ਆਪਾਂ ਥੱਲੇ ਖੁਰਚੀ ਪਾਉਣਾ, ਤਾਂ ਹੱਥ ਥੱਲੇ 8 ਇੰਚੀ, 9 ਇੰਚੀ, ਜੋ ਮਰਜ਼ੀ ਆ। ਓਰੀਜਨਲ ਜੰਮੂ ਦੀ ਕੈਲ ਆਈ ਇਹ ਸਾਰੀ।
ਮਿਸਤਰੀ ਸਾਹਿਬ, ਗੱਲ ਇਹ ਹੈ ਵੀ ਦੇਖੋ, ਜੇ ਹੁਣ ਤੁਸੀਂ 9 ਇੰਚੀ ਪਾਓ, ਇਧਰਲੇ ਪਾਸੇ ਤੋਂ ਹਨੇਰਾ ਜਿਹਾ ਪੈਂਦਾ ਨਾ, 9 ਇੰਚੀ ਪਾਓ, 4 ਪਾਓ, 10 ਪਾਓ ਭਾਈ, ਹੈ ਨਾ?
ਹਾਂ ਜੀ, ਹਾਂ।
ਜਿਹੜਾ ਆਮ ਗਾਹਕ ਹੈ, ਉਹਨੇ ਤਾਂ ਇਹ ਕਹਿਣਾ ਵੀ ਭਾਈ ਸਾਡਾ ਪੱਲਾ ਜਿਹੜਾ ਵਿੰਗਾ ਨਾ ਹੋਵੇ, ਲਮਕੇ ਨਾ। ਉਹਦੀ ਕੋਈ ਗਰੰਟੀ ਫਰੰਟੀ ਹੈਗੀ?
ਗਰੰਟੀ ਮੇਰੀ ਫੁੱਲ ਗਰੰਟੀ ਹੈ, ਬੁਰਸ਼ਾਂ ਲਾ ਕੇ ਪੱਲੇ ਦੇ ਦੇਊ ਜੇ ਜਾਲੀ ਆਏ ਪੱਲੇ ਬਣਾਉਣੇ ਆ। ਪਰ ਜੇ ਮੇਰੇ ਦਿਮਾਗ ਚੱਲੂ ਬੰਦਾ, ਮੇਰੀ ਰਾਏ ਨਾਲ ਚੱਲੂ ਬੰਦਾ, ਜੇ ਆਪਦੀ ਰਾਏ ਚੱਲੇ ਨਾਲ ਕੁਛ ਮਰਜ਼ੀ ਲੈ ਜੇ, ਮਹਿੰਗਾ ਸਸਤਾ ਜੋ ਮਰਜ਼ੀ ਹੋਵੇ, ਸਭ ਕੁਛ ਆਪਣੇ ਕੋਲੇ। ਕੁੱਲ ਚੀਜ਼ ਆਪਾਂ ਦਿਖਾਵਾਂਗੇ, ਆਹ ਵੀ ਚਾਂਪ ਦੀ ਲੱਕੜੀ ਹੈ।
ਅੱਛਾ, ਇਹ ਚਾਂਪ ਆ ਗਈ।
ਜਿਹੜੇ ਆਪਾਂ ਕੋਠੀਆਂ 'ਚ ਆਮ ਚੱਲ ਰਹੀ ਹੈ 50-60 ਸਾਲ ਤੋਂ ਜੀ।
ਅੱਛਾ, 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 ਅੱਛਾ।
ਬੰਦ ਹੋ ਗਈ ਤੇ ਹੁਣ ਓਰੀਜਨਲ ਹੈ। ਸਾਰਾ ਸੁੱਕਾ ਮਾਲ ਪਿਆ ਆਪਣਾ ਗੋਦਾਮ 'ਚ ਪਿਆ, ਉਧਰ ਮਾਲ ਆ, ਪੂਰਾ ਚੌੜਾ ਮਾਲ ਆ ਜੀ, ਸੁੱਕਾ ਮਾਲ ਆ, ਜਿਹਦੇ ਵਿੱਚ ਆਪਾਂ ਤਿਆਰ ਕਰਦੇ ਹਾਂ।
ਠੀਕ ਹੈ, ਠੀਕ
ਵੀ ਰੈਡੀਮੇਡ ਇਹ ਲੱਕੜਾਂ ਬਹੁਤ ਵਧੀਆ ਚ ਕੰਮ ਤਿਆਰ ਕਰਕੇ।
ਅੱਛਾ, ਕਈ ਵਾਰ ਨਾ ਕਿਸੇ ਕੋਲੇ ਸਤੀਰੀਆਂ ਸਤੂਰੀਆਂ ਚੀਲ ਦੀਆਂ ਪਈਆਂ ਹੁੰਦੀਆਂ ਨੇ ਵੀ ਜਾਲੀ ਵਾਲੇ ਪੱਲੇ ਬਣਾਉਣੇ ਆ ਭਾਈ, ਉਹ ਲੱਕੜ ਦੇ ਜਾਣ।
ਪੇਂਟ ਨਹੀਂ ਖੜਦੇ ਜੀ ਉਹਦੇ ਉੱਤੇ ਪੁਰਾਣੀ ਤੇ ਜੀ। ਮੇਰੇ ਕੋਲ ਬਹੁਤ ਬੰਦੇ ਆਏ ਨੇ।
ਅੱਛਾ, ਅੱਛਾ, ਅੱਛਾ।
ਕਹਿੰਦੇ ਬੰਦੇ ਮੇਰੇ ਕੋਲ ਹੋਰ ਵੀ ਆਏ ਨੇ, ਪਰ ਮੈਂ ਲੈਂਦਾ ਨਹੀਂ, ਕੱਲ੍ਹ ਨੂੰ ਲਾਂਭਾ ਹੀ ਆਪਣੇ ਸਿਰੇ। ਹੁਣ ਆਹ ਪਈ ਚਾਂਪ ਦੀ ਲੱਕੜ, ਰੰਦਿਆ ਹੱਥ ਦਾ ਮਾਲ ਆ।
ਅੱਛਾ, ਸਾਗਵਾਨ ਵੀ ਨਹੀਂ ਰੇਸ ਕਰ ਸਕਦੀ, ਆਹ ਦੇਖੋ ਜੀ।
ਠੀਕ ਹੈ, ਠੀਕ ਹੈ, ਦੇਖ ਲਓ ਭਾਈ।
ਹਰਾ ਪੀਲਾ ਪਾਣਾ ਹੈ, ਇਹ ਰੀਅਲ ਲੱਕੜ ਹੈ ਜੀ ਆਹ ਜੀ ਲਾ ਰਿਹਾ, ਪਰ ਇਹਦੀ ਮੈਂ ਗਾਰੰਟੀ ਦਊ ਜੇ ਮੇਰੇ ਮੁਤਾਬਕ ਚੱਲੂ ਬੰਦਾ ਜੀ। ਆ ਜਾਓ ਜੀ ਹੁਣ ਫਿਰ ਅੰਦਰ।
ਨਾਲ ਨਾਲ ਇਹ ਵੀ ਦੱਸੀ ਚੱਲੀਏ ਦਰਸ਼ਕਾਂ ਨੂੰ ਵੀ ਆਪਾਂ ਨੇ ਇਕੱਲਾ ਦਰਵਾਜ਼ਿਆਂ ਦਾ ਕੰਮ ਹੀ ਹੈ ਜਾਂ ਕਿਚਨ ਵਗੈਰਾ ਜਿੰਦੀ ਫਿਟਿੰਗ?
ਕਿਚਨ, ਉਹਦੇ ਕਿਚਨ ਦੀ ਫਿਟਿੰਗ, ਕਿਚਨ ਕਰਦੇ ਸਾਰੇ ਕੰਮ ਕਰਦੇ।
ਅੱਛਾ, ਅੱਛਾ, ਕਿਚਨ ਦਾ ਕੰਮ ਵੀ ਰੈਡੀ ਹੈ?
ਹਾਂ, ਰੈਡੀ ਹੈ ਕਿਚਨਾਂ ਦਾ ਕੰਮ, ਕਿਚਨ ਬਣਾਈ ਪਈ ਹੈ ਜੀ ਆਪਣੇ ਕੋਲੇ।
ਠੀਕ ਹੈ।
ਆਰਡਰ ਆਈ ਜਾਂਦੇ ਨੇ ਤੇ ਬਣਾਈ ਜਾਂਦੇ ਆ ਜੀ ਆਪਾਂ। ਤੇ ਆਹ ਬਾਕਸ, ਕੋਈ ਕਾਊਂਟਰ ਆ ਗਿਆ ਜੀ ਆਪਣੇ ਕੋਲੇ।
ਅੱਛਾ, ਆਹ ਕਾਊਂਟਰ ਤੁਸੀਂ ਤਿਆਰ ਕਰ ਰਹੇ ਹੋ ਕਿਸੇ ਦਾ, ਹੈ?
ਤਿਆਰ ਕਰ ਰਹੇ ਹਾਂ, ਛੰਨਾ ਦਾ ਕਾਊਂਟਰ ਹੀ ਤਿਆਰ ਕਰ ਰਹੇ ਹਾਂ ਜੀ।
ਛੰਨਾ ਪਿੰਡ ਤੋਂ?
ਹਾਂਜੀ ਹਾਂ, ਉਹ ਅਲਮਾਰੀ ਆ ਜੀ ਉਹਨਾਂ ਦੀ। ਹਾਂਜੀ, ਉਹ ਅਲਮਾਰੀ ਆ ਗਈ।
ਅੱਛਾ, ਉਹ ਅਲਮਾਰੀ ਹੈ ਉਹਨਾਂ ਦੀ।
ਹਾਂਜੀ ਹਾਂ, ਸ਼ੀਸ਼ੇ ਰਹਿੰਦੇ ਜੀ ਲਾਉਣ ਵਾਲਾ, ਅੱਜ ਥੋੜੀ ਜਿਹੀ ਦਿੱਕਤ ਦੀ ਲਾ ਰਿਹਾ ਹਾਂ ਬਸ। ਤੇ ਬਾਕੀ ਅੱਗੇ ਆ ਜਾਓ ਜੀ ਆਹ।
ਲੈ ਵੀ ਦੋਸਤੋ, ਕੋਈ ਮਰਜ਼ੀ ਹੈ ਫਰਨੀਚਰ, ਇਹ ਨਹੀਂ ਵੀ ਇਕੱਲਾ ਦਰਵਾਜ਼ੇ ਆ, ਹਨਾ? ਵੀ ਤੁਸੀਂ ਕਿਚਨ ਦਾ ਤਿਆਰ ਕਰਵਾਉਣਾ, ਉਹ ਵੀ ਤੁਸੀਂ ਇੱਥੋਂ ਤਿਆਰ ਕਰਵਾ ਸਕਦੇ ਹੋ। ਜਾਲੀ ਵਾਲੇ ਲਵਾਉਣੇ ਆ, ਉਹ ਕਰਵਾ ਸਕਦੇ ਹੋ। ਕੋਈ ਕਾਊਂਟਰ ਬਣਵਾਉਣਾ, ਉਹ ਤਿਆਰ ਕਰਵਾ ਸਕਦੇ ਹੋ, ਹਨਾ? ਲੱਕੜ ਦਾ ਜਿਹੜਾ ਮਰਜ਼ੀ ਕੰਮ ਹੈ ਵੀ ਤੁਸੀਂ ਇੱਥੇ ਆ ਸਕਦੇ ਹੋ, ਆ ਕੇ ਇੱਥੇ ਤਿਆਰ ਕਰਵਾ ਸਕਦੇ ਹੋ। ਤੁਸੀਂ ਆਪ ਹੀ ਕਰਦੇ ਹੋ ਜੀ ਹੱਥੀਂ?
ਹਾਂਜੀ ਹਾਂ, ਹੱਥੀਂ ਕਰਦੇ ਆ ਜੀ। ਮੈਨੂੰ 40-42 ਸਾਲ ਹੋ ਗਏ ਕੰਮ ਕਰਦੇ।
ਇਹ ਬੇਟਾ?
ਇਹ ਬੇਟਾ ਹੀ ਕੰਮ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਭਾਈ ਤੁਹਾਡਾ ਵੀ, ਮੁਬਾਰਕਾਂ ਤੁਹਾਨੂੰ ਵੀ ਨਵੀਂ ਵਰਕਸ਼ਾਪ ਦੀ। ਕੀ ਨਾਮ ਹੈ ਤੁਹਾਡਾ?
ਗੁਰੂ ਕਿਰਪਾ ਫਰਨੀਚਰ ਹਾਊਸ ਜੀ ਆਪਣੀ ਦੁਕਾਨ ਦਾ ਨਾਮ ਹੈ ਜੀ। ਤੇ ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਜਸਕਰਨ ਸਿੰਘ, ਤੁਸੀਂ ਵੀ ਕਰਦੇ ਹੋ ਫਿਰ ਨਾਲ ਕੰਮ?
ਹਾਂਜੀ, ਨਾਲ ਕਰਦੇ।
ਜੋ ਆਪਣਾ ਪੜ੍ਹਾਈ ਵਗੈਰਾ, ਸਟੱਡੀ?
ਬੀਕਾਮ ਮੇਰੀ ਲਾਸਟ ਈਅਰ ਚੱਲ ਰਿਹਾ ਜੀ।
ਬਹੁਤ ਵਧੀਆ ਜੀ, ਸੋਹਣੀ ਗੱਲ ਹੈ, ਹਨਾ, ਪੜ੍ਹਾਈ ਵੀ ਜ਼ਰੂਰੀ ਹੈ।
ਜੀ, ਮੈਂ ਆਪਣਾ ਸ਼ੋਰੂਮ ਤਿਆਰ ਹੋ ਰਿਹਾ ਹੈ, ਹੁਣ ਫਿਰ ਵੀਡੀਓ ਪਾ ਰਹੇ ਜੀ ਆਪਾਂ। ਉਹ ਚ ਕੁੰਡਾ, ਕਬਜ਼ਾ, ਜੋ ਵੀ ਚੀਜ਼ ਆ ਕੇ ਸਾਰ ਵਿਹੜੇ ਦਾ ਸਮਾਨ, ਪਲਾਈ ਬੋਰਡ ਆ, ਲੱਕੜ ਆ, ਸਾਰੀ ਵੇਚਾਂਗੇ ਜੀ ਆਪਾਂ ਸੇਲ।
ਮੰਨ ਲਓ ਕਿ ਇੱਕ ਛੱਤ ਥੱਲੇ ਸਾਰਾ ਕੁਝ ਮਿਲੂ।
ਸਾਰਾ ਕੁਝ ਮਿਲੂਗਾ ਜੀ।
ਕਿਸੇ ਨੂੰ ਬਾਹਰ ਜਾਣ ਦੀ ਲੋੜ ਨਹੀਂ।
ਕਿਤੇ ਜਾਣ ਦੀ ਲੋੜ ਨਹੀਂ। ਆਹ ਦੇਖੋ ਜੀ, ਆਪਣੇ ਕੋਲ ਹੈਂਡਲ ਲੌਕ।
ਅੱਛਾ, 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 ਠੀਕ ਹੈ ਭਾਈ, ਆਹ ਦੇਖੋ।
ਜਿਹੜੀ ਚੀਜ਼ ਚਾਹੀਦੀ ਹੈ ਜੀ। ਕੁਆਲਿਟੀ ਦੇਖੋ ਜੀ ਤੁਸੀਂ, ਕੁਆਲਿਟੀ ਚੈੱਕ ਕਰ।
ਅੱਛਾ, ਇੱਕ ਗੱਲ ਹੋਰ ਹੈ, ਜਿਵੇਂ ਹੁਣ ਹੈਂਡਲ ਲੌਕ ਵਗੈਰਾ ਤੁਹਾਡੇ ਕੋਲੋਂ ਲੈ ਕੇ ਜਾਂਦਾ, ਫਿਰ ਕੱਲ ਨੂੰ ਤੁਸੀਂ ਵੀ ਇਹ ਨਹੀਂ ਕਹਿ ਸਕਦੇ ਵੀ ਭਾਈ ਹੈਂਡਲ ਤੁਸੀਂ ਮਾੜਾ ਲਿਆਂਦਾ।
ਹਾਂ, ਓਰੀਜਨਲ ਸਮਾਨ।
ਆਪਣੇ ਕੋਲੇ ਸਸਤੇ ਤੋਂ ਸਸਤੀ ਚੀਜ਼ ਵੀ ਆ, ਮਹਿੰਗੀ ਤੋਂ ਮਹਿੰਗੀ ਚੀਜ਼ ਵੀ ਆ। ਆਹ ਦੇਖੋ, ਆਹ ਸਸਤਾ ਆ ਗਿਆ ਜੀ ਆਪਣੇ ਕੋਲੇ।
ਠੀਕ ਹੈ ਭਾਈ।
ਉਹੀ ਕੁਆਲਿਟੀ ਹੋ ਜਾਂਦੀ ਹੈ ਜੀ। ਆਹ ਦੇਖੋ, ਹੁਣ ਕਢਾਈ ਵਾਲਾ ਆ ਗਿਆ।
ਹਾਂ, ਪਿੱਤਲ ਦਾ ਆ ਗਿਆ।
ਇਹ ਮਹਿੰਗੇ ਤੋਂ ਮਹਿੰਗਾ ਜੀ।
ਮਤਲਬ ਜਿਹੋ ਜਿਹਾ ਅਗਲੇ ਦਾ ਬਜਟ ਹੈ, ਉਹੀ ਜਿਹੀ ਚੀਜ਼ ਆਪਾਂ ਤਿਆਰ ਕਰਵਾ ਸਕਦੇ ਆ, ਲੈ ਸਕਦੇ ਆ ਨਾ।
ਸਾਰਾ ਕੰਮ
ਸਮੈਕਾ ਕਹੂਗਾ ਜੀ, ਆਪਾਂ ਉਹ ਸਮੈਕਾ ਲਾ ਕੇ ਦਿੰਦੇ ਆ ਜੀ, ਆਹ ਦੇਖੋ।
ਅੱਛਾ, ਅੱਛਾ, ਆਹ ਸਰਮੈਕੇ ਦੀਆਂ ਸੀਟਾਂ ਆ ਗਈਆਂ, ਹਨਾ? ਬਾਕੀ ਭਾਈ ਹਲੇ ਨਵਾਂ ਕੰਮ ਆ, ਹੌਲੀ ਹੌਲੀ ਨਾ ਸਾਰਾ ਕੁਝ ਤਿਆਰ ਹੋ ਜਾਣਾ, ਜਿਹੇ ਜਿਹੀ ਲੱਕੜ ਤੁਸੀਂ ਚਾਹੁੰਦੇ ਹੋ।
ਇੱਕ ਐਮ ਦੀ ਸ਼ੀਟ ਆਈ, ਪੈਂਡੈਂਟ ਕੋਈ ਸ਼ੀਟ ਨਹੀਂ ਹੈਗੀ ਇਹਦੇ ਚ। ਅੱਛਾ। ਹਾਂ, ਇੱਕ ਐਮ ਦੀ ਸ਼ੀਟਾਂ ਨਹੀਂ, ਇੱਕ ਅੰਦਰ ਦੀ ਸ਼ੀਟ ਅੰਦਰ ਲਾ ਕੇ ਦੇਵਾਂਗੇ ਦਰਵਾਜ਼ੇ ਦੇ, ਇੱਕ ਐਮ ਦੀ ਸ਼ੀਟ ਬਾਹਰਲੇ ਲਾ ਕੇ ਦੇਵਾਂਗੇ।
ਠੀਕ ਹੈ।
ਪੈਂਡੈਂਟ ਦਾ ਅਸੀਂ ਕੰਮ ਨਹੀਂ ਕੀਤਾ ਹਜੇ। ਜੇ ਕੋਈ ਤਮੰਨਾ ਹੋ ਕਿਸੇ ਦੇ ਗਾਹਕ ਦੀ, ਅਸੀਂ ਲਾ ਕੇ ਦੇ ਵੀ ਸਕਦੇ ਹਾਂ। ਸਾਡੇ ਕੋਲ ਸਭ ਤਰ੍ਹਾਂ ਦੀ ਚੀਜ਼ ਆ ਗਈ, ਸਭ ਤਰ੍ਹਾਂ ਦੇ ਲਾ ਕੇ ਕੁਝ ਵੀ ਲੈਣਾ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਮਹਿੰਗਾ।
ਬਾਕੀ ਇੱਕ ਹੋਰ ਹੈ ਮਿਸਤਰੀ ਸਾਹਿਬ, ਗੱਲ ਇਹ ਵੀ ਤੁਸੀਂ ਆਪਦੇ ਹੱਥੀਂ ਤਿਆਰ ਕਰਦੇ ਹੋ, ਤੁਹਾਡੀ ਤਸੱਲੀ ਹੈ, ਇੱਕ ਕਿਸੇ ਤੋਂ ਤਿਆਰ ਕਰਵਾਉਣਾ।
ਹਾਂਜੀ ਹਾਂ।
ਉਹ ਚ ਫਰਕ ਹੈ ਗੱਲ ਦਾ, ਹਨਾ?
ਬਹੁਤ ਜ਼ਿਆਦਾ।
ਵੀ ਤੁਹਾਡੀ ਆਪਦੀ ਤਸੱਲੀ ਹੈ ਬਾਕੀ।
ਕਰਕੇ ਦੇਵਾਂਗੇ ਜੀ, ਪੂਰੀ ਫੁੱਲ ਜੀ।
ਕਈ ਕੋਠੀਆਂ 'ਚ ਤੁਸੀਂ ਦੱਸਿਆ ਇੱਥੇ ਕੰਮ ਕਰਿਆ ਵੀ ਹੈ ਦੋਸਤੋ, ਉਹ ਵੀ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਇਹਨਾਂ ਦੀਆਂ ਤਿਆਰ ਕਰੀਆਂ ਵੀਆਂ ਨੇ।
ਕੋਠੇ ਕੰਮ ਚੱਲੀ ਜਾਂਦਾ ਜੀ ਆਪਣੇ ਕਾਲੇਕੇ ਪਿੰਡ। ਕੋਠੇ ਵਿੱਚ ਕੋਠੀ ਦਾ ਨਕਸ਼ਾ ਬਦਲ ਰਿਹਾ ਸਾਰਾ।
ਠੀਕ ਹੈ।
ਉਹ ਵੀ ਤੁਹਾਨੂੰ ਦਿਖਾਵਾਂਗੇ, ਕੁਛ ਦਿਨਾਂ ਤੋਂ ਹੀ ਆਪਣਾ ਤਿਆਰ ਹੋ ਜੂਗਾ ਕੰਮ।
ਠੀਕ ਹੈ।
ਦਿਖਾਵਾਂਗੇ ਆਪਾਂ। ਹੁਣ ਆਪਣੀ ਕਿਚਨ ਬਣੀ ਪਈ ਹੈ ਜੀ ਆਹ ਸਾਰੀ।
ਅੱਛਾ, ਇਹ ਕਿਚਨ ਵਾਲਾ ਆ ਗਿਆ ਹੈ।
ਇਹ ਲੈਮੀਨੇਸ਼ਨ ਪੱਟਣ ਵਾਲਾ ਪਿਆ ਜੀ ਹਲੇ।
ਹਾਂ, ਉਹ ਲੈ ਵੀ ਲੈ ਲੈ, ਹਨਾ?
ਹਾਂ, ਲੈਮੀਨੇਸ਼ਨ ਪੱਟਣ ਵਾਲਾ।
ਆਪਾਂ ਦੇਖ ਦਿੰਦੇ ਆ।
ਉਹ ਟੈਂਡਮ ਆ ਗਈ, ਟੈਂਡਮ।
ਅੱਛਾ, ਰੇਟ ਰੂਟ ਦੀ ਗੱਲ ਕਰੀਏ ਜੀ, ਕੋਈ ਐਂ ਤਾਂ ਨਹੀਂ ਹੈਗਾ ਵੀ ਆਪਾਂ ਰੇਟ ਜ਼ਿਆਦੇ ਲਾਈ ਜਾਵਾਂਗੇ ਜੇ ਆਖੇ ਵੀ?
ਨਹੀਂ ਨਹੀਂ ਜੀ, ਬਿਲਕੁਲ ਵਾਜਬ ਰੇਟਾਂ ਤੇ ਹੋਊ ਜੀ ਕੰਮ ਸਾਰਾ ਆਪਣਾ ਜੀ।
ਠੀਕ ਹੈ।
ਆਹ ਦੇ ਇੱਕ ਆਪਾਂ ਇੱਕ ਉੱਤੇ ਪੇਚ ਲਾਉਂਦੇ ਆ ਜੀ, ਆਹ ਦੇ ਅੰਦਰਲਾ ਸਮੈਕਾ ਇਹ ਵਿੱਚ ਜਾਣੀ ਹੈ, ਕੋਈ ਪੇਚ ਨਹੀਂ ਦਿਸ ਰਿਹਾ, ਕੋਈ ਮੇਖ ਨਹੀਂ ਦਿਸ ਰਹੀ।
ਅੱਛਾ, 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 ਠੀਕ ਹੈ।
ਫਰੰਟ ਵਾਲਾ ਸਮੈਕਾ ਆਪਣਾ ਆ ਗਿਆ ਜੀ, ਇਹਦੇ ਉੱਤੇ ਲੈਮੀਨੇਸ਼ਨ ਪੱਟਣ ਵਾਲਾ ਜੀ ਆਪਣਾ।
ਇਹ ਤਾਂ ਭਾਈ
ਸਾਰਾ ਆਪਾਂ ਰੀਜਨਲ ਦਾ ਕੰਮ ਆ ਜੀ। ਕਦੇ ਤੁਹਾਨੂੰ ਬਿਲਡ ਦਿੰਦੀ ਹੈ ਜਾਂ
ਕੋਈ ਇਹਨੂੰ ਸਿਉਂਕ ਨਹੀਂ ਲੱਗਦੀ, ਕੋਈ ਸਲਾਬ ਨਹੀਂ ਆਉਂਦੀ, ਇਹ ਸਾਡੀ ਗਾਰੰਟੀ ਹੈ ਜੀ।
ਅੱਛਾ ਅੱਛਾ, ਨਾ ਸਿਉਂਕ ਲੱਗੇ ਨਾ ਸਲਾਬ ਆਵੇ।
ਕੰਮ ਹੀ ਖਤਮ ਹੈ
ਸਮੈਕਾ ਲੱਗ ਚੁੱਕਿਆ ਜੀ, ਸਾਰੇ ਦੂਜੇ ਸਮੈਕਾ ਲਾਤਾ ਜੀ ਆਪਾਂ, ਵਿੱਚ ਵੀ ਬਾਹਰ ਵੀ ਆ ਗਿਆ। ਆਹ ਤੈਨੂੰ ਟੈਂਡਰ ਪਾ ਕੇ ਦਿੰਦੇ ਜੀ ਆਪਾਂ 1050 ਦੇ ਵਿੱਚ ਜੀ।
ਅੱਛਾ, ਇਹ ਜਿਹੜਾ ਦਰਵਾਜ਼ਿਆਂ ਦੇ ਰੇਟ ਦੀ ਜੇ ਆਪਾਂ ਗੱਲ ਕਰੀਏ ਵੀ ਕੀ ਹਿਸਾਬ ਕਿਤਾਬ ਦਾ ਹੁੰਦਾ ਵੀ ਫੁੱਟਾਂ?
ਹਾਂਜੀ, ਹਾਂ। ਮੰਨ ਕੇ ਚੱਲੋ ਜੀ ਆਪਾਂ 3500 ਚ ਵੀ ਤਿਆਰ ਹੋ ਜਾਊਗਾ ਜੀ ਉਹ। ਆਪਾਂ MR ਤੇ ਲਾਉਣੇ ਜੀ, ਆਪਾਂ ਪੈਂਡਲ ਦੀ ਸ਼ੀਟ ਲਾ ਕੇ ਜੀ, ਆਪਾਂ ਹੈਂਡਲ ਤੋਂ ਬੜਾ ਬਿਨ ਚੜਾਉਣ ਤੋਂ ਆਪਾਂ।
ਦਰਵਾਜ਼ਾ ਅਸੀਂ 20,000 ਦਾ ਵੀ ਤਿਆਰ ਕਰ ਦਿੰਦੇ ਹਾਂ।
ਹਾਂਜੀ।
ਇੱਕ ਨਾ ਆਪਾਂ ਆਮ ਜਿਹੜੇ ਮੇਰੇ ਵਰਗੇ ਦੇਸੀ ਜੇ ਬੰਦੇ ਨੇਗੇ, ਉਹਨਾਂ ਨੂੰ ਆਪਾਂ ਪੰਜਾਬੀ ਚ ਐਂ ਦੱਸ ਦਈਏ ਵੀ 7 ਫੁੱਟ ਜਾਂ 7.5 ਫੁੱਟ ਦੀ ਹਾਈਟ ਹੈ ਦਰਵਾਜ਼ੇ ਦੀ।
ਹਾਂਜੀ, ਹਾਂ। ਹਾਂਜੀ ਹਾਂ।
3 ਕੁ ਫੁੱਟ, 3.5 ਫੁੱਟ ਮੇਰੇ ਖਿਆਲ ਚ ਚੌੜਾ ਹੁੰਦਾ ਹੈਗਾ।
ਹਾਂਜੀ ਹਾਂ।
ਵੀ ਆਮ ਜਿਹਾ ਜੇ ਉਹ ਕਰਵਾਉਣਾ ਪੈਂਦਾ ਹੈਗਾ, ਜਿਵੇਂ ਸਰਮੈਕੇ ਵਾਲੇ ਦਰਵਾਜ਼ੇ ਦੀ, ਆਪਾਂ ਸਰਮੈਕੇ ਵਾਲੇ ਦੀ ਗੱਲ ਕਰੀਏ ਹਨਾ, ਉਹ ਚ ਕਿੰਨੇ ਮੇਲ ਹੁੰਦੇ ਨੇ, ਕੀ ਰੇਟ, ਜਿਵੇਂ ਕੋਈ ਵੀ ਸਕੁਅਰ ਫੁੱਟ ਦੇ ਹਿਸਾਬ ਨਾਲ ਜੇ ਆਪਾਂ ਦੱਸਿਆ ਜਾਵੇ?
ਗੱਲ ਕਰਦੇ ਹਾਂ। ਫੁੱਟ ਮੰਨ ਕੇ ਚੱਲੋ ਵੀ 7 ਜਾਂ 21 ਫੁੱਟ ਬਣ ਗਿਆ ਜੀ ਆਪਣਾ। ਇਹ ਮੰਨ ਕੇ ਚੱਲੋ ਵੀ ਆਪਣੀ 130 ਕੁ ਰੁਪਏ ਫੁੱਟ ਪੈ ਸਕਦਾ ਜੀ ਇਹ। ਅੱਛਾ। ਇਹ ਗਾਹਕ ਤੇ ਮੰਨਿਆ ਜੀ 150 ਤੇ ਵੀ ਹੈ ਵੀ, 250 ਤੇ ਵੀ ਹੈ, 300 ਤੇ ਵੀ ਹੈ।
ਜਾਣੀ ਕਿ 130 ਤੋਂ ਸਟਾਰਟਿੰਗ ਹੈ।
ਸਟਾਰਟ ਹੀ ਹੈ ਜੀ ਆਪਣਾ।
ਠੀਕ, ਠੀਕ।
ਫਿਟਿੰਗ ਵਾਲੇ ਦੀ ਹੋਊਗੀ ਵਾਲੇ ਦੀ ਆਪਾਂ ਬਣਾ ਕੇ ਦੇ ਵੱਖ ਰਹਿ ਗਿਆ।
ਕੁੰਡਾ ਕਬਜ਼ਾ ਵੱਖ ਰਹਿ ਗਿਆ ਜੀ।
ਵੱਖ ਰਹਿ ਗਿਆ।
ਬਣਾ ਕੇ ਦੇਣਾ ਜੀ ਸਿਰਫ।
ਠੀਕ ਹੈ।
ਜੇ ਆਪਣੇ ਤੋਂ ਕੁੰਡਾ ਕਬਜ਼ਾ ਲਊਗਾ, ਬਾਜ਼ਾਰ ਨਾਲੋਂ ਆਪਾਂ ਸਸਤਾ ਹੋਰ ਦੇਵਾਂਗੇ।
ਹਾਂ, ਸਸਤੇ ਰੇਟਾਂ ਉੱਤੇ ਦੇਵਾਂਗੇ ਜੀ ਆਪਾਂ।
ਬਾਕੀ ਦੋਸਤੋ ਤੁਹਾਨੂੰ ਪਤਾ ਹੀ ਹੈ ਹਨਾ, ਬਾਕੀ ਤਾਂ ਇਹ ਮਿਸਤਰੀ ਸਾਹਿਬ ਮੰਨੇ ਪਰਮੰਨੇ ਨੇ ਪਿੰਡ ਦੇ ਵਿੱਚ। ਦੂਜੀ ਗੱਲ ਆ ਭਾਈ, ਨਵਾਂ ਕੰਮ ਕਰਕੇ ਕੋਈ ਕਿਸੇ ਗੱਲ ਦਾ ਕੋਈ ਨਾ ਤਾਂ ਰੇਟ ਵੱਧ ਹੋਊਗਾ, ਨਾ ਕੋਈ ਕਿਸੇ ਗੱਲ ਦਾ ਕੋਈ ਜਿਵੇਂ ਆਪਾਂ ਕਹਿੰਦੇ ਹਾਂ ਕੋਈ ਘਪਲੇਬਾਜ਼ੀ ਵਾਲੀ ਗੱਲ ਹੋਊਗੀ, ਹੈ ਨਾ। ਸੋ ਇੱਥੇ ਤਾਂ ਇੱਕ ਵਾਰੀ ਤੁਸੀਂ ਨੰਬਰ ਵੈਸੇ ਮੈਂ ਦਿਖਾਇਆ ਵੀ ਹੈ, ਕਿਉਂਕਿ ਹੁਣ ਆਪਣਾ ਜਿਹੜਾ ਬੋਰਡ ਹੈ ਉਹ ਤੇ ਨਾਂ ਹੋਰ ਹੈ, ਹੁਣ ਆਪਾਂ ਨਾਂ ਰੱਖਿਆ ਹੈਗਾ ਗੁਰੂ ਕਿਰਪਾ ਫਰਨੀਚਰ ਹਾਊਸ ਹੈ ਨਾ।
ਫਰਨੀਚਰ ਹਾਊਸ ਜੀ।
ਮੋਬਾਈਲ ਨੰਬਰ ਬੋਲਿਓ ਜੀ ਤੁਹਾਡਾ।
79737 75009।
79737
75009 ਜੀ।
75009, ਇਹ ਤੁਹਾਡਾ ਨੰਬਰ ਆ, ਸੰਪਰਕ ਕਰ ਲਿਓ ਜਦੋਂ ਵੀ ਤੁਹਾਨੂੰ ਲੋੜ ਆ। ਜਿਹਨੇ ਕੋਈ ਕੋਠੀਆਂ ਪਾ ਰਹੇ ਨੇ, ਬਣਵਾ ਰਹੇ ਨੇ ਜਾਂ ਸੋਚ ਰਹੇ ਨੇ ਹਨਾ, ਇੱਕ ਦਰਵਾਜ਼ਾ ਲੈਣਾ, ਚਾਹੇ ਤੁਸੀਂ ਪੰਜ ਲੈਣੇ ਆ, 10 ਲੈਣੇ ਆ, ਤਾਂ ਤੁਸੀਂ ਇਸ ਮਿਸਤਰੀ ਸਾਹਿਬ ਨਾਲ ਗੱਲਬਾਤ ਜ਼ਰੂਰ ਕਰ ਲਿਓ ਜੀ। ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ, ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਇਹ ਹੈਗੀ ਆ ਫੈਕਟਰੀ।
ਇੱਥੇ ਦੀ ਸ਼ੀਟ ਆਈ ਆਹ।
ਅੱਛਾ, ਅੱਛਾ, ਠੀਕ ਹੈ ਜੀ।
710 ਗ੍ਰੇਡ ਆਪਣੀ ਪਲਾਈ ਆ ਜੀ। 303 ਵੀ ਗ੍ਰੇਡ ਆਉਂਦੀ ਹੈ ਜੀ। ਜੋ ਮਰਜ਼ੀ ਤਿਆਰ ਕਿਚਨ ਕਰਾ, LCD ਆ ਤਿਆਰ ਕਰਾ ਲੈ ਜੀ। ਆਪਣੇ ਕੋਲ ਹਰਾ ਬੋਰਡ ਆਉਂਦਾ, ਕੰਪਨੀ ਦਾ ਬੋਰਡ ਆ ਜੀ ਆਪਣੇ ਕੋਲ, ਦੇਖੋ।
ਸੈਂਚੁਰੀ ਕੰਪਨੀ ਦਾ ਬੋਰਡ ਹੋਈ ਆਪਣੇ ਕੋਲੇ।
ਬੋਰਡ ਆ ਜੀ।
ਅੱਛਾ।
ਹਾਂਜੀ।
ਆਹ ਦੇਖੋ ਜੀ।
ਠੀਕ ਹੈ।
8 ਐਮ ਦਾ ਜਿਹੜਾ ਆਪਾਂ ਬੈਕ ਸਾਈਡ ਲਾ ਕੇ ਦਿੰਦੇ, 6 ਐਮ ਦਾ ਲਾਉਂਦੇ ਨੇ, ਆਪਾਂ ਕੰਪਨੀ ਦਾ 8 ਐਮ ਦਾ ਲਾਉਂਦੇ ਆ ਜੀ ਇਹਦੇ ਉੱਤੇ।
ਅੱਛਾ, ਅੱਛਾ, ਅੱਛਾ।
ਅੰਦਰ ਬਾਹਰ ਸਨਮਾਈਕਾ ਹੋਊਗਾ ਜੀ। ਆਹ ਕੰਪਨੀ ਦਾ 19 ਐਮ ਦਾ ਹੀ ਆਹ ਪਿਆ ਆਪਣੇ ਕੋਲੇ। ਆਹ ਥੱਲੇ ਪਏ ਨੇ ਆਪਣੇ ਕੋਲੇ ਸਾਰੇ।
ਅੱਛਾ।
ਹੋਰ ਜੇ ਵੀ ਗਾਹਕ ਦੀ ਆਪਣੀ ਕੋਈ ਤਮੰਨਾ ਵੀ ਆਪਾਂ ਹਰੇ ਬੋਰਡ 'ਚ ਨਹੀਂ ਕਰਾਉਣਾ, ਵੀ ਆਪਾਂ ਪਲਾਈ 'ਚ ਕਰਵਾਉਣਾ ਹੈ, ਪਲਾਈ 'ਚ ਕਰਾ ਲਿਓ, ਹਰ ਇੱਕ ਤਰ੍ਹਾਂ ਦੀ ਚੀਜ਼ ਆਪਣੇ ਕੋਲੇ।
ਜਿਹੋ ਜਿਹਾ ਬਜਟ ਹੈ ਅਗਲੇ ਦਾ।
ਬਜਟ ਦਾ। ਜੇ ਇਹ 'ਚ ਕਰਵਾਉਣਾ ਬੋਰਡਾਂ 'ਚ, ਬੋਰਡਾਂ 'ਚ ਕਰਵਾ ਸਕਦਾ। ਪੈਂਟ ਸ਼ੀਟ ਅੰਦਰ ਲਾਉਣਾ ਜੀ ਆਪਾਂ।
ਕਿਤੇ ਕੋਈ ਇਹ ਨਾ ਆ ਕੇ ਕਹਿ ਦੇ, ਇਹ ਨਾ ਆ ਕੇ ਮਿਸਤਰੀ ਸਾਹਿਬ ਕੋਈ ਕਹਿ ਦੇ ਵੀ ਭਾਈ ਇਹੀ ਚੀਜ਼, ਇਹੀ ਪੱਲਾ, ਇਹੀ ਜੀ ਸਾਰਾ ਕੁਝ ਵੀ ਸਾਨੂੰ ਉੱਥੇ ਸਸਤਾ ਪੈਂਦਾ ਹੈ।
ਹਾਂਜੀ, ਹਾਂ। ਨਹੀਂ ਪੈ ਸਕਦਾ ਜੀ, ਅਸੀਂ ਆਪ ਕਰ ਰਹੇ ਹਾਂ।
ਠੀਕ ਹੈ।
ਦੂਜੇ ਬੰਦੇ ਕਰਵਾ ਰਹੇ ਨੇ, ਆਪਾਂ ਆਪ ਖੁਦ ਕਰ ਰਹੇ ਹਾਂ।
ਮਤਲਬ ਤੁਹਾਡੇ ਕੋਲੋਂ ਸਸਤਾ ਹੀ ਪੈਣਾ ਹੈ।
ਸਸਤੀ ਪਰ ਕਿਉਂ ਪਊਗਾ ਸਸਤੀ ਜੀ? ਬੰਦ ਕੇ ਜਦੋਂ ਤੁਸੀਂ ਆਪਾਂ ਤਾਂ ਲੇਬਰ ਕੱਢ ਕੇ ਕਿਸੇ ਨੂੰ ਠੇਕਾ ਦੇ ਦੇਣਾ ਹੈ। ਖੁਦ ਕਿਤੇ ਆਪਾਂ ਆਪ ਕਮਾਈ ਕਰਕੇ ਆਪ ਹੀ ਕਰਨਾ ਆਪਾਂ ਨੇ।
ਬਿਲਕੁਲ, ਅੱਜ ਬਿਲਕੁਲ।
ਮੈਂ ਕਮਾਈ ਕਰੂੰਗਾ, ਗਾਹਾਂ ਬੰਦਾ ਫੇਰ ਕਮਾਈ ਕਰੂਗਾ। ਖੁਦ ਮੈਂ ਇਕੱਲੇ ਨੇ ਕਮਾਈ ਕਰਨੀ ਹੈ, ਉਸ ਕਰਕੇ ਆਪਣਾ ਸਸਤਾ।
ਅੱਛਾ, ਜਿਵੇਂ ਚੜਾਉਣ ਚੜਾਉਣ ਦੀ ਗੱਲ ਆ ਮਿਸਤਰੀ ਸਾਹਿਬ, ਵੀ ਤੁਸੀਂ ਆਪ ਹੀ ਜਾਂਦੇ ਹੋ ਫਿਰ ਜਾਂ ਬੰਦੇ ਹੈਗੇ ਆ ਕੋਈ?
ਆਪਣੇ ਕੋਈ ਬੰਦੇ ਵੀ, ਆਪ ਵੀ ਜਾਂਦਾ ਮੈਂ, ਆਪ ਮੇਚਾ ਲੈ ਕੇ ਆਉਣਾ, ਬੇਟਾ ਜਾਂਦਾ ਹੈ, ਬੇਟਾ ਨਹੀਂ ਜਾਊ, ਮੈਂ ਜਾਊਂਗਾ। ਮੇਰੇ ਖਾਸ ਬੰਦੇ ਨੇ ਜਿਹੜੇ ਆਪਣੇ ਵਧੀਆ ਬੰਦੇ ਕਰੇ ਹੋਏ ਨੇ ਆਪਣੇ ਰੱਖਣ ਵਾਸਤੇ, ਕੋਈ ਆਮ ਜਾਣ ਬੰਦਾ ਨਹੀਂ ਜਾਊਗਾ। ਫਿਟਿੰਗ ਕਰਕੇ ਪਤਾ ਲੱਗ ਜੂ ਵੀ ਹਾਂ, ਇਸ ਵੀਡੀਓ ਬਣਾ ਕੇ ਲਿਆਉਣਾ, ਫਿਟਿੰਗ ਕਰਕੇ ਵੀ ਆਹ ਫਿਟਿੰਗ ਦੇਖੋ ਸਾਡੀ ਕਰੀ ਹੋਈ ਆ ਤੁਸੀਂ। ਮੈਂ ਤੁਹਾਨੂੰ ਦਿਖਾਊਂਗਾ ਕੁਝ ਦਿਨਾਂ ਤੇ ਜੀ ਆਪਣੇ।
ਠੀਕ, ਮੇਲੇ ਤੋਂ ਪਹਿਲਾਂ ਪਹਿਲਾਂ ਫਿਰ ਆਪਣਾ ਤਿਆਰ ਹੋ ਜੂ ਉਹ?
ਹਾਂਜੀ, ਮੇਲੇ ਤੋਂ ਪਹਿਲਾਂ ਆਪਾਂ A to Z ਕਰਕੇ ਜੀ, ਕੰਪਲੀਟ ਕਰਕੇ ਸਾਰੇ ਮੇਲੇ 'ਚ ਦਿਖਾ ਦੇਣਾ ਜੀ।
ਹਾਂ, ਠੀਕ, ਸਾਰਾ ਲਾ ਕੇ, ਸਾਰਾ ਬੋਰਡ ਬਾਰਡ ਲਾ ਕੇ, ਸਾਰੇ ਹੋਰ ਆਪਾਂ ਸਾਰਾ ਕਰਾ ਦੇਣਾ ਜੀ ਤਿਆਰ ਕਰਕੇ।
ਲੈ ਵੀ ਦੋਸਤੋ, ਜਿੱਥੇ ਤੱਕ ਵੀਡੀਓ ਜਾਂਦੀ ਹੈ, ਇੱਕ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਮੇਰੇ ਵੀਰ ਨੇ ਪੇਜ ਨੂੰ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਨਾਲ ਭਾਈ ਕਮੈਂਟਾਂ ਦੇ ਵਿੱਚ ਮਿਸਤਰੀ ਸਾਹਿਬ ਨੂੰ ਮੁਬਾਰਕਾਂ ਜ਼ਰੂਰ ਲਿਖ ਦਿਓ, ਹਨਾ। ਤੇ ਜਿਹੜੇ ਮੇਰੇ ਵੀਰ ਨੂੰ ਕਿਸੇ ਵੀ ਤਰ੍ਹਾਂ ਦੇ ਕੋਈ ਦਰਵਾਜ਼ੇ ਦੀ ਲੋੜ ਹੈ, ਕੋਈ ਪੌੜੀਆਂ ਵੀ ਇੱਕ ਤੁਸੀਂ ਤਾਂ ਕਹਿੰਦੇ ਸੀ, ਹਨਾ?
ਹਾਂ, ਲੱਕੜ ਦੀ ਪੌੜੀ।
ਲੱਕੜ ਦੀ ਪੌੜੀ ਜੀ, ਕੱਪ ਬੋਰਡ ਜੀ, ਰਸੋਈਆਂ ਜੀ, ਸਾਰੇ ਦਰਵਾਜ਼ੇ ਜਾਲੀ ਵਾਲੇ, ਸਾਰਾ A to Z ਕੰਮ ਕਰਦੇ ਹਾਂ ਜੀ ਆਪਾਂ।
ਠੀਕ ਹੈ, ਠੀਕ ਹੈ ਭਾਈ, ਜਿਸ ਤਰ੍ਹਾਂ ਦੀ ਵੀ ਕੋਈ ਤੁਹਾਨੂੰ ਜ਼ਰੂਰਤ ਹੋਈ ਤਾਂ ਇੱਥੇ ਇਹ ਨੰਬਰ ਸਕਰੀਨ ਤੇ ਵੀ ਚੱਲਦਾ ਹੋਊਗਾ, ਲਾਜ਼ਮੀ ਇੱਕ ਵਾਰੀ ਤੁਸੀਂ ਇੱਥੇ ਪਹੁੰਚਿਓ। ਜਿਹੜਾ ਮਰਜ਼ੀ ਜਾਲੀ ਵਾਲੇ ਦਰਵਾਜ਼ੇ ਨੇ, ਚਾਹੇ ਬੇਸ਼ੱਕ ਦੀ ਤੁਸੀਂ, ਹਾਂ, ਆਹ ਦੇਖ ਲਓ ਭਾਈ, ਆਹ ਸਾਰਾ ਸਮਾਨ A to Z ਇੱਥੇ ਓਰੀਜਨਲ ਸਮਾਨ ਮਿਲਣਾ ਤੁਹਾਨੂੰ। ਬਾਕੀ ਫੈਵੀਕੋਲ ਦੀ ਗੱਲ ਕਰਦੇ ਸੀ ਨਾ, ਫੈਵੀਕੋਲ ਵੀ ਬਾਈ ਕਹਿੰਦਾ ਵੀ ਆਪਾਂ ਓਰੀਜਨਲ ਫੈਵੀਕੋਲ ਵਰਤਦੇ ਆ।
ਏਸ਼ੀਅਨ ਦਾ ਵਰਤਦੇ ਜੀ ਆਪਾਂ।
ਠੀਕ ਹੈ ਜੀ, ਠੀਕ।
ਬਾੜਕਾ 30 ਰੁਪਏ ਕਿਲੋ ਵੀ ਆਉਂਦਾ ਹੈਗਾ, ਪਰ ਮੈਂ ਇਹ 15 ਕੇਨ ਵਿਹਲਾ ਕਰ ਚੁੱਕਿਆ ਜੀ।
ਠੀਕ ਹੈ।
ਇਹ ਦੁਸਹਿਰੇ ਤੋਂ ਬਾਹਰ ਕੰਮ ਚਲਾਇਆ ਸੀ ਮੈਂ, 15 ਕੇਨ ਕਰ ਚੁੱਕਿਆ ਮੈਂ ਵਿਹਲੇ, ਪਰ ਮੈਂ ਰੀਅਲ ਚੀਜ਼ ਲਾ ਰਿਹਾ ਸਾਰੀ। ਕੋਈ ਦੇਸੀ ਚੀਜ਼ ਨਹੀਂ ਹੋਊਗੀ, MR ਕੋਈ ਬੋਰਡ ਨਹੀਂ ਹੋਊਗਾ, 710 ਗ੍ਰੇਡ ਦਾ ਰੀਅਲ ਬੋਰਡ ਹੋਊਗਾ। ਢਾਂਚਾ ਬਣਵਾ ਕੇ ਵੀ ਆਪਾਂ ਬੋਰਡਾਂ ਤੇ 1 ਐਮ ਦੀ ਸ਼ੀਟ ਲਾਵਾਂਗੇ, ਅੰਦਰ ਵੀ ਬਾਹਰ ਵੀ। ਪੈਂਟ ਲਾਉਂਦੇ ਨੇ ਅੰਦਰ ਬਾਹਰ, ਨਹੀਂ, 1 ਐਮ ਦੀ ਸ਼ੀਟ ਲਾ।
ਲੈ ਵੀ ਦੋਸਤੋ, ਕਰ ਦਿਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀਡੀਓ, ਹਨਾ। ਤੇ ਨਵਾਂ ਕੰਮ ਆ, ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਪਿੰਡ ਕਾਲੇਕੇ। ਤੇ ਆਪਾਂ ਮੰਨ ਕੇ ਚੱਲੋ ਵੀ ਜਿੱਦੇ ਆ ਸ਼ੋਰੂਮ ਦੁਬਾਰੇ ਮੂਹਰਲਾ ਜਿਹੜਾ ਹੈਗਾ ਫਰੰਟ ਤੇ ਤੁਹਾਨੂੰ ਦਿਖਾਇਆ ਤਿਆਰ ਹੋ ਗਿਆ, ਉਦੋਂ ਵੀ ਵੀਡੀਓ ਪਾਵਾਂਗੇ। ਤੇ ਜਿਹੜੇ ਮੇਰੇ ਵੀਰ ਨੂੰ ਦਰਵਾਜ਼ਿਆਂ ਦੀ ਲੋੜ ਹੈ ਹਨਾ, ਇਸ ਨੰਬਰ ਤੇ ਸੰਪਰਕ ਕਰਕੇ ਜ਼ਰੂਰ ਕਿਨਾ ਇੱਕ ਵਾਰੀ ਪਿੰਡ ਕਾਲੇਕਿਆਂ ਦੇ ਵਿੱਚ ਪਹੁੰਚੋ ਜੀ। ਸਰਦਾਰ ਮਲਕੀਤ ਸਿੰਘ ਨਿੱਕਾ ਕਾਲੇਕੇ ਜਿਹੜੇ ਮਿਸਤਰੀ ਸਾਹਿਬ ਨੇ, ਇਹਨਾਂ ਦਾ ਇਹ ਜੀ ਹੈਗੀ ਹੈ ਇੱਥੇ ਵਰਕਸ਼ਾਪ, ਨਵੀਂ ਵਰਕਸ਼ਾਪ ਆ। ਸੋ ਸਾਰਿਆਂ ਦਾ ਧੰਨਵਾਦ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।